ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਜਲ ਵਿਭਾਗ ਦੇ ਮੁਲਾਜ਼ਮਾਂ ਦੇ ਹੱਕ 'ਚ ਨਿੱਤਰੇ ਨੇ। ਮਜੀਠੀਆ ਦਾ ਕਹਿਣਾ ਹੈ ਕਿ ਸਰਕਾਰ ਨੇ ਸੈਂਕੜੇ ਮੁਲਾਜ਼ਮਾਂ ਨੂੰ ਗਲਤ ਢੰਗ ਨਾਲ ਸਸਪੈਂਡ ਕੀਤਾ ਹੈ। ਨਤੀਜਾ ਬਿਕਰਮ ਸਿੰਘ ਮਜੀਠੀਆ ਨੇ ਇਹਨਾਂ ਮੁਲਾਜ਼ਮਾਂ ਦਾ ਸਾਥ ਦੇਣ ਦਾ ਐਲਾਨ ਕੀਤਾ ਹੈ।
ਇੱਥੇ ਮੈਂ ਕਹਿੰਦਾ ਲੁੱਟ ਮਚੀ ਪਈ ਆ, ਮੰਤਰੀ ਵਜ਼ੀਰ ਖਾਈ ਜਾਂਦੇ ਕਿ ਸੱਚ ਬੋਲਣਾ ਪਾਪ ਹੋ ਗਿਆ ਔਰ 250 ਸਸਪੈਂਡ ਹੋ ਗਏ। ਜੌੜਾ ਮਾਜਰਾ ਇਹਨਾਂ ਦਾ ਮੰਤਰੀ ਆ, ਉਹ ਪਬਲਿਕ ਅਪੋਲੋਜੀ ਇਹਨਾਂ ਮੁਲਾਜ਼ਮਾਂ ਨੂੰ ਟੈਂਡਰ ਕਰੇ ਕਿ ਸੱਚ ਬੋਲਣਾ ਪਾਪ ਹੋ ਗਿਆ ਔਰ 250 ਸਸਪੈਂਡ ਹੋ ਗਏ। ਇਸ ਲਈ ਮੈਂ ਇਹ ਅਪੀਲ ਕਰਦਾ ਕਿ ਤੁਸੀਂ ਇਹ ਇਮੀਡੀਏਟ ਸਸਪੈਂਸ਼ਨ ਰਿਵੋਕ ਕਰੋ ਐਂਡ ਜੌੜਾ ਮਾਜਰਾ ਇਹਨਾਂ ਦਾ ਮੰਤਰੀ ਆ, ਉਹ ਪਬਲਿਕ ਅਪੋਲੋਜੀ ਇਹਨਾਂ ਮੁਲਾਜ਼ਮਾਂ ਨੂੰ ਟੈਂਡਰ ਕਰੇ ਔਰ ਇਹਨਾਂ ਮੁਲਾਜ਼ਮਾਂ ਦੀ ਪ੍ਰਸ਼ੰਸਾ ਪੱਤਰ ਦੇਵੇ ਕਿ ਇਹ ਸਰਕਾਰ ਦੇ ਅੱਗੇ ਝੁਕੇ ਨਹੀਂ, ਸਰਕਾਰ ਦੀ ਸਿਆਸੀ ਜਿਹੜੀ ਮਸ਼ਹੂਰੀ ਸੀ ਉਹਦੇ ਹਿੱਸੇ ਹੱਥ ਨਹੀਂ ਬਣੇ, ਉਹਦੇ ਹੱਥ ਠੋਕਾ ਨਹੀਂ ਬਣੇ, ਲੋਕਾਂ ਦੀ ਅਸਲੀ ਪਿੰਡਾਂ ਦੇ ਪਾਣੀ ਦੇ ਅਸਲੀ ਹਾਲਾਤ ਉਹ ਲੋਕਾਂ ਤੱਕ ਲੈ ਕੇ ਗਏ। ਉਹਨਾਂ ਦੀ ਥਾਪੀ ਦੇਣ ਦੀ ਜਗ੍ਹਾ ਉਹਨਾਂ ਦੇ ਐਕਸ਼ਨ ਹੋ ਗਿਆ। ਕੀ ਇਹ ਕੋਈ ਜਾਇਜ਼ ਗੱਲ?
ਤੁਸੀਂ ਉਹਨਾਂ ਨਾਲ ਖੜੋਗੇ? ਜੇਕਰ ਇਹ ਰਿਵੋਕ ਨਹੀਂ ਕਰਦੇ ਹੈਗੇ ਤਾਂ ਤੁਸੀਂ ਉਹਨਾਂ ਮੁਲਾਜ਼ਮਾਂ ਦੇ ਨਾਲ ਖੜੋਗੇ? 250 ਦੇ 250?
ਮੈਂ ਤਾਂ ਠੋਕ ਕੇ ਖੜੂੰ। ਉਹ ਜਿਹੜਾ ਵਜ਼ੀਰ ਆ ਗੋਲੂ ਮੋਲੂ ਜਾਂ ਉਹਨੂੰ ਵੀ ਦੌੜਾਂ ਲਵਾਉਂਗਾ, ਮੈਂ ਹਟਦਾ।